ਉਹ ਬਿਜ਼ੀ ਰਹਿੰਦੇ ਹਨ ਆਪੇ ਕਹਾਂਗੇ ਕਿ ਤੁਮੀ ਸਾਹ ਦੇ ਉਹ ਸੀਐਮ ਅਭੀ ਬਹੁਤ ਬਿਜੀ ਹੈ ਸੀਐਮ ਅਭੀ ਬਹੁਤ ਬਿਜੀ ਹੈ ਸੀਐਮ ਅਭੀ ਬਹੁਤ ਬਿਜੀ ਹੈ ਜੀ ਮੇਰੇ ਸੇ ਟਾਈਮ ਕਿ ਇਨ ਕੋ ਵੀ ਨਹੀਂ ਮਿਲਤਾ ਹੋਗਾ ਮੇਰੇ ਕੋ ਤੋ ਲਗਤਾ ਹੈ ਪੰਜਾਬ ਦੇ ਰਾਜਪਾਲ ਬਨਵਾਰੀ لال ਪ੍ਰੋਹਿਤ ਦੇ ਸ਼ਬਦ ਮੁੱਖ ਮੰਤਰੀ ਭਗਵੰਤ ਮਾਨ ਲਈ ਨੇ ਸਰਹਦੀ ਖੇਤਰ ਦੇ ਦੌਰੇ ਦੌਰਾਨ ਅੰਮ੍ਰਿਤਸਰ ਵਿੱਚ ਰਾਜਪਾਲ ਨੇ ਸੀਐਮ ਮਾਨ ਤੇ ਟਿੱਪਣੀ ਕੀਤੀ ਰਾਜਪਾਲ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਬਿਜੀ ਰਹਿੰਦੇ ਨੇ ਉਹਨਾਂ ਆਸ-ਪਾਸ ਬੈਠੇ ਮੁਖ ਸਕੱਤਰ ਅਤੇ ਡੀਜੀਪੀ ਵੱਲ ਇਸ਼ਾਰਾ ਕਰਦੇ ਕਿਹਾ ਕਿ ਸ਼ਾਇਦ ਇਹਨਾਂ ਨੂੰ ਵੀ ਮੁੱਖ ਮੰਤਰੀ ਤੋਂ ਸਮਾਂ ਨਾ ਮਿਲਦਾ ਹੋਵੇ ਹਾਲਾਂਕਿ ਪਹਿਲੀ ਵਾਰ ਨਹੀਂ ਰਾਜਪਾਲ ਅਤੇ ਸੀਐਮ ਵਿਚਾਲੇ ਆਮ ਤੌਰ ਤੇ ਜਿਹੀ ਤਲਕੀ ਵੇਖਣ ਨੂੰ ਮਿਲ ਜਾਂਦੀ ਹੈ ਉਹ ਬਿਜੀ ਰਹਿੰਦੇ ਆਪਨੇ ਕਹਾਣੀ ਚਾਹੀਦੀ ਵੀ ਸਾਧ ਹੈ ਇਹ ਕਿਸੇ ਸਮੇਂ ਉਹ ਸੀਐਮ ਅਭੀ ਬਹੁਤ ਬਿਜੀ ਹੈ जी. मेरे से टाइम क्या इनको भी नहीं मिलता होगा मेरे को तो लगता है टाइम <laughs>